ਡੀਐਸਪੀ ਫਗਵਾੜਾ ਉਹਨਾਂ ਦੇ ਅੰਡਰ ਇੱਕ ਰੇਡ ਕਰੀ ਗਈ ਜੀ ਪਾਂਸ਼ਟਾ ਏਰੀਆ ਦੇ ਵਿੱਚ, ਅ, ਗੁੱਜਰਾਂ ਦਾ ਇੱਕ ਡੇਰਾ ਹੈ। ਉੱਥੇ ਇਹ ਅ, ਜਿਹੜਾ ਸਾਡਾ ਦੋਸ਼ੀ ਹੈ, ਰੇਡ ਕਰਨ ਤੇ ਹਨੀਫ ਉਰਫ ਰਫੀ, ਇਹ ਖਰਲ ਕਲਾਂ ਭੋਗਪੁਰ ਦਾ ਰਹਿਣ ਵਾਲਾ ਹੈ ਔਰ ਇੱਥੇ ਦਾ ਸਹੁਰਾ ਪਰਿਵਾਰ ਹੈ। ਤੋ ਇਹ ਜਦੋਂ ਇਹਨਾਂ ਤੇ ਰੇਡ ਕਰੀ ਗਈ ਤਾਂ ਇਹਨਾਂ ਦੇ ਘਰੋਂ ਸਾਨੂੰ ਅ, ਸੱਠ ਪੈਕੇਟ ਜਿਹੜਾ ਹੈਗਾ ਰਿਫਾਈਨਡ ਸਿੰਥੈਟਿਕ ਆਇਲ ਹੈਗਾ ਔਰ ਛੇ ਪੈਕੇਟ ਸਾਨੂੰ ਜਿਹੜਾ ਸੁੱਕਾ ਦੁੱਧ ਹੈ ਉਹ ਵੀ ਸਿੰਥੈਟਿਕ ਹੀ ਹੈ ਤੇ ਕੁਝ ਸਾਨੂੰ ਪਾਊਡਰ, ਸਪਰੇ ਪਾਊਡਰਸ ਵਗੈਰਾ ਮਿਲੇ ਹੈ, ਜਿਨ੍ਹਾਂ ਨੂੰ ਇਹ ਮਿਕਸ ਕਰਕੇ ਤੇ ਕਰੀਮ ਐਡ ਕਰਕੇ ਇਹਨੂੰ ਦੁੱਧ ਨੂੰ ਸਪਲਾਈ ਕਰਦੇ ਸੀਗੇ। ਇਹਨਾਂ ਦਾ ਪੇਸ਼ਾ ਵੈਸੇ ਵੀ ਦੁੱਧ ਵੇਚਣ ਦਾ ਹੀ ਹੈ, ਤਾਂ ਇਹ ਨਫਾ ਅ, ਜ਼ਿਆਦਾ ਅ, ਕਮਾਉਣ ਦੇ ਚੱਕਰ ਦੇ ਵਿੱਚ, ਉਸ ਲਾਲਚ ਦੇ ਵਿੱਚ ਇਹ ਸਾਰੀ ਚੀਜ਼ਾਂ ਮਿਕਸ ਕਰਕੇ ਕੁਆਂਟੀਟੀ ਵਧਾਉਣ ਲਈ ਇਹ ਚੀਜ਼ਾਂ ਦੀ ਕਰ ਰਹੇ ਸੀਗੇ। ਤੇ ਮੌਕੇ ਤੇ ਜੀ ਅ, ਜਿਹੜੇ ਫੂਡ ਸੇਫਟੀ ਆਫੀਸਰਸ ਨੇ ਉਹਨਾਂ ਨੂੰ ਬੁਲਾਇਆ ਗਿਆ ਤੇ ਜਿਨ੍ਹਾਂ ਦੀ ਹਾਜ਼ਰੀ 'ਚ ਸਾਰਾ ਸੀਜ਼ਰ ਕਰਕੇ ਔਰ ਅ, ਇਹਨਾਂ ਦੀ ਰਿਪੋਰਟ ਲਈ ਗਈ। ਬਾਕੀ ਸੈਂਪਲਿੰਗ ਜਿਹੜੀ ਹੈ ਟੈਸਟਿੰਗ ਤੋਂ ਬਾਅਦ ਪਤਾ ਲੱਗ ਜਾਏਗਾ ਐਗਜ਼ੈਕਟਲੀ ਇਹ ਕਿਹੜੇ ਕੰਪੋਨੈਂਟ ਯੂਜ਼ ਕਰ ਰਹੇ ਸੀਗੇ ਔਰ ਇਹ ਸਿਹਤ ਵਾਸਤੇ ਕਿੰਨੇ ਹਾਨੀਕਾਰਕ ਨੇ, ਉਹਦੇ ਉੱਪਰ ਵੀ ਸਾਨੂੰ ਸਪਸ਼ਟ ਹੋ ਜਾਏਗਾ।
ਤੇ ਆਰੋਪੀ ਦੀ ਰਿਮਾਂਡ ਵਗੈਰਾ ਲਈ ਗਈ ਕੋਈ?
ਹਾਂਜੀ ਹਾਂਜੀ ਇਹਨਾਂ ਨੂੰ ਅੱਜ ਪੇਸ਼ ਕੀਤਾ ਗਿਆ ਹੈਗਾ ਔਰ ਇਹਨਾਂ ਦਾ ਸਾਨੂੰ ਰਿਮਾਂਡ ਵੀ ਮਿਲ ਗਿਆ ਦੋ ਦਿਨ ਦਾ ਔਰ ਉਹ ਵਿੱਚ ਫਰਦਰ ਅਸੀਂ ਪੁੱਛਗਿੱਛ ਕਰਾਂਗੇ ਔਰ ਜਿਹੜੇ ਬਾਕੀ ਰਹਿੰਦੇ ਹੋਏ ਦੋਸ਼ੀ ਆ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ। ਡੀਐਸਪੀ ਫਗਵਾੜਾ ਉਹਨਾਂ ਦੇ ਅੰਡਰ ਇੱਕ ਰੇਡ ਕਰੀ ਗਈ ਜੀ ਪਾਂਸ਼ਟਾ ਏਰੀਆ ਦੇ ਵਿੱਚ, ਅ, ਗੁੱਜਰਾਂ ਦਾ ਇੱਕ ਡੇਰਾ ਹੈ। ਉੱਥੇ ਇਹ ਅ, ਜਿਹੜਾ ਸਾਡਾ ਦੋਸ਼ੀ ਹੈ, ਰੇਡ ਕਰਨ ਤੇ ਹਨੀਫ ਉਰਫ ਰਫੀ, ਇਹ ਖਰਲ ਕਲਾਂ ਭੋਗਪੁਰ ਦਾ ਰਹਿਣ ਵਾਲਾ ਹੈ ਔਰ ਇੱਥੇ ਦਾ ਸਹੁਰਾ ਪਰਿਵਾਰ ਹੈ। ਤੋ ਇਹ ਜਦੋਂ ਇਹਨਾਂ ਤੇ ਰੇਡ ਕਰੀ ਗਈ ਤਾਂ ਇਹਨਾਂ ਦੇ ਘਰੋਂ ਸਾਨੂੰ ਅ, ਸੱਠ ਪੈਕੇਟ ਜਿਹੜਾ ਹੈਗਾ ਰਿਫਾਈਨਡ ਸਿੰਥੈਟਿਕ ਆਇਲ ਹੈਗਾ ਔਰ ਛੇ ਪੈਕੇਟ ਸਾਨੂੰ ਜਿਹੜਾ ਸੁੱਕਾ ਦੁੱਧ ਹੈ ਉਹ ਵੀ ਸਿੰਥੈਟਿਕ ਹੀ ਹੈ ਤੇ ਕੁਝ ਸਾਨੂੰ ਪਾਊਡਰ, ਸਪਰੇ ਪਾਊਡਰਸ ਵਗੈਰਾ ਮਿਲੇ ਹੈ, ਜਿਨ੍ਹਾਂ ਨੂੰ ਇਹ ਮਿਕਸ ਕਰਕੇ ਤੇ ਕਰੀਮ ਐਡ ਕਰਕੇ ਇਹਨੂੰ ਦੁੱਧ ਨੂੰ ਸਪਲਾਈ ਕਰਦੇ ਸੀਗੇ। ਇਹਨਾਂ ਦਾ ਪੇਸ਼ਾ ਵੈਸੇ ਵੀ ਦੁੱਧ ਵੇਚਣ ਦਾ ਹੀ ਹੈ, ਤਾਂ ਇਹ ਨਫਾ ਅ, ਜ਼ਿਆਦਾ ਅ, ਕਮਾਉਣ ਦੇ ਚੱਕਰ ਦੇ ਵਿੱਚ, ਉਸ ਲਾਲਚ ਦੇ ਵਿੱਚ ਇਹ ਸਾਰੀ ਚੀਜ਼ਾਂ ਮਿਕਸ ਕਰਕੇ ਕੁਆਂਟੀਟੀ ਵਧਾਉਣ ਲਈ ਇਹ ਚੀਜ਼ਾਂ ਦੀ ਕਰ ਰਹੇ ਸੀਗੇ। ਤੇ ਮੌਕੇ ਤੇ ਜੀ ਅ, ਜਿਹੜੇ ਫੂਡ ਸੇਫਟੀ ਆਫੀਸਰਸ ਨੇ ਉਹਨਾਂ ਨੂੰ ਬੁਲਾਇਆ ਗਿਆ ਤੇ ਜਿਨ੍ਹਾਂ ਦੀ ਹਾਜ਼ਰੀ 'ਚ ਸਾਰਾ ਸੀਜ਼ਰ ਕਰਕੇ ਔਰ ਅ, ਇਹਨਾਂ ਦੀ ਰਿਪੋਰਟ ਲਈ ਗਈ। ਬਾਕੀ ਸੈਂਪਲਿੰਗ ਜਿਹੜੀ ਹੈ ਟੈਸਟਿੰਗ ਤੋਂ ਬਾਅਦ ਪਤਾ ਲੱਗ ਜਾਏਗਾ ਐਗਜ਼ੈਕਟਲੀ ਇਹ ਕਿਹੜੇ ਕੰਪੋਨੈਂਟ ਯੂਜ਼ ਕਰ ਰਹੇ ਸੀਗੇ ਔਰ ਇਹ ਸਿਹਤ ਵਾਸਤੇ ਕਿੰਨੇ ਹਾਨੀਕਾਰਕ ਨੇ, ਉਹਦੇ ਉੱਪਰ ਵੀ ਸਾਨੂੰ ਸਪਸ਼ਟ ਹੋ ਜਾਏਗਾ।
ਤੇ ਆਰੋਪੀ ਦੀ ਰਿਮਾਂਡ ਵਗੈਰਾ ਲਈ ਗਈ ਕੋਈ?
ਹਾਂਜੀ ਹਾਂਜੀ ਇਹਨਾਂ ਨੂੰ ਅੱਜ ਪੇਸ਼ ਕੀਤਾ ਗਿਆ ਹੈਗਾ ਔਰ ਇਹਨਾਂ ਦਾ ਸਾਨੂੰ ਰਿਮਾਂਡ ਵੀ ਮਿਲ ਗਿਆ ਦੋ ਦਿਨ ਦਾ ਔਰ ਉਹ ਵਿੱਚ ਫਰਦਰ ਅਸੀਂ ਪੁੱਛਗਿੱਛ ਕਰਾਂਗੇ ਔਰ ਜਿਹੜੇ ਬਾਕੀ ਰਹਿੰਦੇ ਹੋਏ ਦੋਸ਼ੀ ਆ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ। ਡੀਐਸਪੀ ਫਗਵਾੜਾ ਉਹਨਾਂ ਦੇ ਅੰਡਰ ਇੱਕ ਰੇਡ ਕਰੀ ਗਈ ਜੀ ਪਾਂਸ਼ਟਾ ਏਰੀਆ ਦੇ ਵਿੱਚ, ਅ, ਗੁੱਜਰਾਂ ਦਾ ਇੱਕ ਡੇਰਾ ਹੈ। ਉੱਥੇ ਇਹ ਅ, ਜਿਹੜਾ ਸਾਡਾ ਦੋਸ਼ੀ ਹੈ, ਰੇਡ ਕਰਨ ਤੇ ਹਨੀਫ ਉਰਫ ਰਫੀ, ਇਹ ਖਰਲ ਕਲਾਂ ਭੋਗਪੁਰ ਦਾ ਰਹਿਣ ਵਾਲਾ ਹੈ ਔਰ ਇੱਥੇ ਦਾ ਸਹੁਰਾ ਪਰਿਵਾਰ ਹੈ। ਤੋ ਇਹ ਜਦੋਂ ਇਹਨਾਂ ਤੇ ਰੇਡ ਕਰੀ ਗਈ ਤਾਂ ਇਹਨਾਂ ਦੇ ਘਰੋਂ ਸਾਨੂੰ ਅ, ਸੱਠ ਪੈਕੇਟ ਜਿਹੜਾ ਹੈਗਾ ਰਿਫਾਈਨਡ ਸਿੰਥੈਟਿਕ ਆਇਲ ਹੈਗਾ ਔਰ ਛੇ ਪੈਕੇਟ ਸਾਨੂੰ ਜਿਹੜਾ ਸੁੱਕਾ ਦੁੱਧ ਹੈ ਉਹ ਵੀ ਸਿੰਥੈਟਿਕ ਹੀ ਹੈ ਤੇ ਕੁਝ ਸਾਨੂੰ ਪਾਊਡਰ, ਸਪਰੇ ਪਾਊਡਰਸ ਵਗੈਰਾ ਮਿਲੇ ਹੈ, ਜਿਨ੍ਹਾਂ ਨੂੰ ਇਹ ਮਿਕਸ ਕਰਕੇ ਤੇ ਕਰੀਮ ਐਡ ਕਰਕੇ ਇਹਨੂੰ ਦੁੱਧ ਨੂੰ ਸਪਲਾਈ ਕਰਦੇ ਸੀਗੇ। ਇਹਨਾਂ ਦਾ ਪੇਸ਼ਾ ਵੈਸੇ ਵੀ ਦੁੱਧ ਵੇਚਣ ਦਾ ਹੀ ਹੈ, ਤਾਂ ਇਹ ਨਫਾ ਅ, ਜ਼ਿਆਦਾ ਕਮਾਉਣ ਦੇ ਚੱਕਰ ਦੇ ਵਿੱਚ, ਉਸ ਲਾਲਚ ਦੇ ਵਿੱਚ ਇਹ ਸਾਰੀ ਚੀਜ਼ਾਂ ਮਿਕਸ ਕਰਕੇ ਕੁਆਂਟੀਟੀ ਵਧਾਉਣ ਲਈ ਇਹ ਚੀਜ਼ਾਂ ਦੀ ਕਰ ਰਹੇ ਸੀਗੇ। ਤੇ ਮੌਕੇ ਤੇ ਜੀ ਅ, ਜਿਹੜੇ ਫੂਡ ਸੇਫਟੀ ਆਫੀਸਰਸ ਨੇ, ਉਹਨਾਂ ਨੂੰ ਬੁਲਾਇਆ ਗਿਆ ਤੇ ਜਿਨ੍ਹਾਂ ਦੀ ਹਾਜ਼ਰੀ 'ਚ ਸਾਰਾ ਸੀਜ਼ਰ ਕਰਕੇ ਔਰ ਇਹਨਾਂ ਦੀ ਰਿਪੋਰਟ ਲਈ ਗਈ। ਬਾਕੀ ਸੈਂਪਲਿੰਗ ਜਿਹੜੀ ਹੈ, ਟੈਸਟਿੰਗ ਤੋਂ ਬਾਅਦ ਪਤਾ ਲੱਗ ਜਾਏਗਾ ਐਗਜ਼ੈਕਟਲੀ ਇਹ ਕਿਹੜੇ ਕੰਪੋਨੈਂਟ ਯੂਜ਼ ਕਰ ਰਹੇ ਸੀਗੇ ਔਰ ਇਹ ਸਿਹਤ ਵਾਸਤੇ ਕਿੰਨੇ ਹਾਨੀਕਾਰਕ ਨੇ, ਉਹਦੇ ਉੱਪਰ ਵੀ ਸਾਨੂੰ ਸਪਸ਼ਟ ਹੋ ਜਾਏਗਾ।
ਤੇ ਆਰੋਪੀ ਦੀ ਰਿਮਾਂਡ ਵਗੈਰਾ ਲਈ ਗਈ ਕੋਈ?
ਹਾਂਜੀ ਹਾਂਜੀ ਇਹਨਾਂ ਨੂੰ ਅੱਜ ਪੇਸ਼ ਕੀਤਾ ਗਿਆ ਹੈਗਾ ਔਰ ਇਹਨਾਂ ਦਾ ਸਾਨੂੰ ਰਿਮਾਂਡ ਵੀ ਮਿਲ ਗਿਆ ਦੋ ਦਿਨ ਦਾ ਔਰ ਉਹ ਵਿੱਚ ਫਰਦਰ ਅਸੀਂ ਪੁੱਛਗਿੱਛ ਕਰਾਂਗੇ ਔਰ ਜਿਹੜੇ ਬਾਕੀ ਰਹਿੰਦੇ ਹੋਏ ਦੋਸ਼ੀ ਆ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ।